ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ 16/11 ਨੂੰ ਸਰਦਾਰ ਮਨਜੀਤ ਸਿੰਘ ਦਾ ਖਿਲਚੀਆਂ ਥਾਣੇ ਦੇ ਵਿੱਚ ਮਰਡਰ ਹੋਇਆ ਸੀਗਾ, ਜੋ ਦੋ ਅਣਪਛਾਤੇ ਨੌਜਵਾਨਾਂ ਨੇ ਮਾਸਕਡ ਸੀਗੇ ਤੇ ਉਹਦੇ ਵਿੱਚ ਜਿਵੇਂ ਕੱਲ੍ਹ ਦਾ ਘਟਨਾਕ੍ਰਮ ਤੁਹਾਡੇ ਸ਼੍ਰੀ ਸੁਹੇਲ ਮੀਰ ਜੀ ਨੇ ਆਪਣੇ ਪਰਸਨਲ ਨਿਗਰਾਨੀ ਹੇਠ ਜਿਹੜੀਆਂ ਟੀਮਾਂ ਨਿਯੁਕਤ ਕੀਤੀਆਂ, ably led by DSP Gurinder Nagra, Gurinder, Arun Sharma, ਉਹਨਾਂ ਨੇ ਜਿਹੜੇ ਦੋ ਉਹ ਮੁਜਰਮ ਸੀ ਮੇਨ, ਜਿਹੜੇ ਇੱਕ ਰਾਜਨ ਬਿੱਲਾ, ਜਿਹਦਾ ਕੱਲ੍ਹ ਪੁਲਿਸ ਐਕਸ਼ਨ ਦੇ ਵਿੱਚ ਜਿਹੜਾ ਨਿਊਟਰਲਾਈਜ਼ ਹੋਇਆ, ਤੇ ਦੂਸਰਾ ਸ਼ੰਮੀ, ਮਨਦੀਪ ਸ਼ੰਮੀ, ਜਿਸ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ। ਉਸ ਦੀ ਲੜੀ ਦੇ ਵਿੱਚ ਹੀ ਜਦੋਂ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਇਹ ਪਤਾ ਲੱਗਿਆ ਸੀਗਾ ਕਿ ਇਹ ਜਿਹੜੀ ਸਾਨੂੰ ਜਿਹੜੀ ਜਿੱਦਾਂ ਉਸ ਨਾਲ ਕੜੀ ਨਾਲ ਕੜੀ ਜੋੜੀ ਤੇ ਅੱਜ ਸਾਨੂੰ ਸੋਰਸ ਨੇ ਦੱਸਿਆ ਕਿ ਇਹ ਜਿਹੜੇ ਵਾਰਦਾਤ ਜਦੋਂ ਹੋਈ ਹੈ, ਜਿਹੜੇ ਇਹ ਸਾਰੇ ਵੈਪਨ ਹੈ, ਉਹਨਾਂ ਦੇ ਡਿਸਕਲੋਜ਼ਰ ਤੋਂ ਵੀ ਤੇ ਇਹਦੇ ਪਲੱਸ ਸਾਡੀ ਜਿਹੜੀ ਆਪਦੀ ਇੰਟੈਲੀਜੈਂਸ ਹੈ, ਉਹਦੇ ਤੋਂ ਇਹ ਗੱਲ ਸਾਹਮਣੇ ਆਈ ਕਿ ਜਿਹੜੇ ਉਸ ਮਰਡਰ ਦੇ ਵਿੱਚ ਜਿਹੜੇ ਵੈਪਨ ਯੂਜ਼ ਕੀਤੇ ਗਏ ਸੀਗੇ, ਉਹ ਇਹ ਸੁਖਪ੍ਰੀਤ ਏਲੀਅਸ ਸੁੱਖ, ਜੋ ਕਿ ਪਟਿਆਲਾ ਜ਼ਿਲ੍ਹੇ ਦਾ ਰਹਿਣ ਵਾਲਾ ਹੈਗਾ, ਉਸਨੇ ਇਹਨਾਂ ਨੂੰ ਪ੍ਰੋਵਾਈਡ ਕੀਤੇ ਸੀਗੇ ਆਪਣੇ ਫੋਰਨ ਹੈਂਡਲਰਾਂ ਦੇ ਕਹਿਣ ਤੇ। ਅਤੇ ਇਹ ਜਿਹੜੇ ਦੋ ਮੁਜਰਮ ਸੀਗੇ ਆਪਣਾ ਉਸ ਖਿਲਚੀਆਂ ਮਰਡਰ ਕੇਸ ਦੇ ਵਿੱਚ, ਉਹ ਕ੍ਰਾਈਮ ਕਰਕੇ ਇਹਦੇ ਕੋਲੇ ਇਹ ਉਹਨਾਂ ਨੂੰ ਪਨਾਹ ਵੀ ਦਿੰਦਾ ਹੈ, ਉਹਦੇ ਕੋਲੇ ਜਾ ਕੇ ਰਹਿੰਦੇ ਵੀ ਹੈ ਜ਼ਿਲ੍ਹਾ ਪਟਿਆਲਾ ਦੇ ਵਿੱਚ। ਤੇ ਅੱਜ ਸਾਨੂੰ ਇੱਕ ਭਰੋਸੇਯੋਗ ਸੂਤਰਾਂ ਮਿਲਿਆ ਸੀ ਕਿ ਇਹ ਫੇਰ ਇੱਥੇ ਇਸ ਇਲਾਕੇ ਦੇ ਵਿੱਚ ਆਇਆ ਹੋਇਆ, ਇਸ ਨੇ ਆਪਣੇ ਫੋਰਨ ਹੈਂਡਲਰਾਂ ਦੇ ਇਸ਼ਾਰੇ ਤੇ ਆਪਣੇ ਕਿਸੇ ਹੋਰ ਮੋਡਿਊਲ ਨਾਲ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਹੈਗਾ। ਉਸ ਸੰਬੰਧ ਵਿੱਚ ਹੀ ਸਾਰਾ ਨੋਟਿਸ ਵਿੱਚ ਐਸਐਸਪੀ ਸਾਹਿਬ ਨੇ ਲਿਆਂਦਾ ਤੇ ਇਹਨਾਂ ਨੇ ਆਪਣੇ ਜੇਰੇ ਨਿਗਰਾਨੀ ਟੀਮਾਂ ਜਿਹੜੀਆਂ ਹੈਗੀਆਂ ਬਣਾਈਆਂ। ਯਾਦਵਿੰਦਰ ਜਿਹੜੇ ਡੀਐਸਪੀ ਅਟਾਰੀ ਨੇ, ਅਜੇਪਾਲ ਜਿਹੜੇ ਐਸਐਚਓ ਕੰਬੋਹ ਨੇ, ਇੰਸਪੈਕਟਰ ਜਿਹੜੇ ਸੀਆਈਏ ਨੇ ਤੇ ਨਾਗਰਾ ਸਾਹਿਬ, ਇਹਨਾਂ ਨੇ ਰਲ ਕੇ ਇੱਕ ਟਰੈਪ ਲੇ ਕੀਤਾ ਸੀਗਾ। ਤਾਂ ਫਿਰ ਜਿੱਧਰੋਂ ਇਹ ਜਦੋਂ ਆਹ ਜਿਸ ਤਰ੍ਹਾਂ ਤੁਸੀਂ ਮੌਕਾ ਦੇਖਿਆ ਹੈਗਾ, ਇੱਧਰੋਂ ਆ ਰਿਹਾ ਸੀਗਾ ਤੇ ਇਸ ਨੂੰ ਜਿਸ ਤਰ੍ਹਾਂ ਰੁਕਣ ਦਾ ਇਸ਼ਾਰਾ ਕੀਤਾ ਤੇ ਇਸ ਨੂੰ ਪਤਾ ਲੱਗ ਗਿਆ ਸੀਗਾ ਕਿ ਪੁਲਿਸ ਨੂੰ ਕੋਈ ਪੁਖਤਾ ਜਾਣਕਾਰੀ ਹੋਣੀ ਹੈ। ਇਸ ਨੇ ਅਨਪ੍ਰੋਵੋਕਡ ਫਾਇਰਿੰਗ ਕੀਤੀ ਹੈ ਪੁਲਿਸ ਵਿੱਚ ਤੇ ਉਹਦੇ ਵਿੱਚ ਜਿਹੜਾ ਹੈਗਾ ਉਹਦੇ ਵਿੱਚ ਇਨ ਐਕਸਚੇਂਜ ਆਫ ਫਾਇਰ ਦੇ ਵਿੱਚ ਇਹ ਇੰਜਰਡ ਹੋਇਆ and he has been overpowered. ਮੌਕੇ ਦਾ ਅਸੀਂ ਹਲੇ ਇੰਸਪੈਕਟ ਕੀਤਾ ਹੈਗਾ, ਹਲੇ ਇੱਕ 9 mm ਦੀ ਗਲੌਕ ਪਿਸਟਲ ਹਲੇ ਦਿਖ ਰਹੀ ਹੈ। ਬਾਕੀ ਫੋਰੈਂਸਿਕ ਟੀਮ ਜਿਹੜੀ ਹੈਗੀ ਹੈ is on the scene, ਉਹ ਸਾਰਾ ਗਹਿਨ ਇਹਦਾ ਸੀਨ ਆਫ ਕ੍ਰਾਈਮ ਦਾ ਜਿਹੜੀ ਜਾਂਚ ਕਰੇਗੀ। ਜਿਸ ਤਰ੍ਹਾਂ ਵੀ ਕੋਈ ਚੀਜ਼ ਸਾਹਮਣੇ ਆਏਗੀ, we will update you accordingly.
Sir, ਇਹਨੇ ਦੇਖ ਕੇ ਸਿੱਧਾ ਪੁਲਿਸ ਤੇ ਫਾਇਰਿੰਗ ਕੀਤੀ, ਕਿਉਂਕਿ ਦਰਖਤ ਤੇ ਵੀ ਗੋਲੀ ਵੱਜੀ ਹੈ ਜੀ।
ਅੰਨ੍ਹੇਵਾਹ ਤਾਬੜਤੋੜ ਤਾਂ ਇਹੀ ਹੁੰਦਾ ਕਿ ਜਿੱਧਰ ਉਹਨੂੰ ਐਂ ਲੱਗਦਾ ਮੈਂ ਭੱਜ ਲਵਾਂ ਕਿਸੇ ਤਰੀਕੇ ਨਾਲ। ਸੋ ਅਨਪ੍ਰੋਵੋਕਡ ਫਾਇਰਿੰਗ ਹੈ। ਪੁਲਿਸ ਬੜੇ ਰੈਸਟ੍ਰੇਂਟ ਅੰਡਰ ਦੀ ਲਾਅ ਰਹਿ ਕੇ ਹੀ ਅਸੀਂ ਕਰਦੇ ਹੈਗੇ ਹਾਂ। ਇਸ ਕਰਕੇ he has been injured in the shoot out ਤੇ he has been overpowered and he is being shifted to the for the medical treatment.
ਤੇ ਸਰ, ਕਿੰਨੇ ਰਾਊਂਡ ਦੇ ਵੱਲੋਂ ਫਾਇਰ ਕੀਤੇ?
ਹਾਲੇ ਤਾਂ ਜੋ ਹਾਲੇ ਨੇਕਡ ਆਈ ਨੂੰ ਦਿਖ ਰਹੇ ਆ, ਦੋ ਹੀ ਦਿਖ ਰਹੇ ਆ, ਬਾਕੀ forensic team is on the scene. ਤੁਸੀਂ ਜਿਵੇਂ ਦੇਖ ਰਹੇ ਹੋ, ਸਾਰਾ ਗਹਿਨ ਸੀਨ ਆਫ ਕ੍ਰਾਈਮ ਦਾ ਜਾਂਚ ਹੋਊਗੀ, ਫਿਰ ਜਿਸ ਤਰ੍ਹਾਂ ਕੋਈ ਆਏਗਾ we will update you accordingly.
ਇਹ ਕਿੱਥੋਂ ਦਾ ਰਹਿਣ ਵਾਲਾ ਜੀ ਬੇਸਿਕਲੀ?
ਇਹ ਬੇਸਿਕਲੀ ਡਿਸਟ੍ਰਿਕਟ ਪਟਿਆਲੇ ਦਾ ਰਹਿਣ ਵਾਲਾ ਹੈਗਾ।
ਤੇ ਇੱਥੇ ਫਿਰ ਵੱਡੀ ਵਾਰਦਾਤ ਕਰਨ ਜਾ ਰਿਹਾ ਸੀ।
ਅੱਜ ਵੀ ਫਿਰ ਮਤਲਬ ਆਪਣੇ ਉਹ ਜਿਹੜੇ ਫੋਰਨ ਇਹਨਾਂ ਦੇ ਹੈਂਡਲਰ ਆ ਹੋਰ, ਪਹਿਲਾਂ ਤਾਂ ਇੱਕ ਮੋਡਿਊਲ ਸੀ ਜਿਹੜਾ ਅਸੀਂ ਮੋਡਿਊਲ ਬਸਟ ਕਰ ਲਿਆ ਸੀ, ਜਿਹੜੇ ਦੇ ਵਿੱਚ ਇੱਕ ਕੱਲ੍ਹ ਜਿਹੜਾ ਪੁਲਿਸ ਐਕਸ਼ਨ ਹੋਇਆ ਉਹਦੇ ਵਿੱਚ ਖਿਲਚੀਆਂ ਮਰਡਰ ਕੇਸ ਦੇ ਦੋਨੋਂ ਮੁਜਰਮ ਜਿਹੜੇ ਹੈਗੇ ਆ, ਇੱਕ ਗ੍ਰਿਫਤਾਰ ਹੋ ਗਿਆ ਸੀ ਤੇ ਇੱਕ ਪੁਲਿਸ ਐਕਸਚੇਂਜ 'ਚ ਨਿਊਟਰਲਾਈਜ਼ ਹੋ ਗਿਆ ਸੀ। ਅੱਜ ਇਹ ਉਹਨਾਂ ਦੇ ਆਪਣੇ ਫੋਰਨ ਜਿਹੜੇ ਹੈਂਡਲਰ ਸੀ ਉਹਨਾਂ ਦੇ ਇਸ਼ਾਰਿਆਂ ਤੇ ਆਪਣੇ ਕਿਸੇ ਹੋਰ ਮੋਡਿਊਲ ਨਾਲ ਹੋਰ ਵਾਰਦਾਤ ਨੂੰ ਅੰਜਾਮ ਦੇਣ ਲਈ ਇਸ ਇਲਾਕੇ ਵਿੱਚ ਆਇਆ ਹੋਇਆ ਸੀਗਾ। ਸੋ ਅਕੋਰਡਿੰਗਲੀ ਅਸੀਂ ਹਿਊਮਨ ਇੰਟ ਤੇ ਟੈਕਨੀਕਲ ਇੰਟੈਲੀਜੈਂਸ ਦੇ ਨੂੰ ਕੜੀਆਂ ਨਾਲ ਕੜੀ ਜੋੜਦੇ ਹੋਏ we have located him and ਉਸਨੇ ਫਿਰ ਜਿਹੜਾ ਘਟਨਾਕ੍ਰਮ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਉਸ ਤਰ੍ਹਾਂ ਹੋਇਆ।